ਖੇਤਾਂ 'ਚੋਂ ਨਿਕਲੇ Tractor ਅੱਜ ਦਿੱਲੀ ਦੀਆਂ ਸੜਕਾਂ ਤੇ ਆ ਚੁੱਕੇ ਹੈ। ਕੇਂਦਰ ਸਰਕਾਰ ਖਿਲਾਫ ਕਿਸਾਨਾਂ ਦਾ ਇਹ ਰੋਸ ਜ਼ਾਹਰ ਕਰਨ ਦਾ ਅਨੋਖਾ ਤਰੀਕਾ ਹੈ। ਤਸਵੀਰਾਂ ਸਿਰਸਾ ਰੋਡ ਗਾਜ਼ੀਪੁਰ ਬਾਰਡਰ ਦੀਆਂ ਨੇ। ਕਿਸਾਨਾਂ ਵੱਲੋਂ Tractor ਮਾਰਚ ਕੱਢਿਆ ਜਾ ਰਿਹਾ ਹੈ। ਕੇਂਦਰ ਅਤੇ ਕਿਸਾਨਾਂ ਵਿਚਾਲੇ ਖੇਤੀ ਕਾਨੂੰਨ ਨੂੰ ਲੈ ਕੇ ਸਥਿਤੀ ਡੈਡਲੌਕ ਵਾਲੀ ਬਣੀ ਹੋਈ ਹੈ। ਸੱਤ ਗੇੜ ਦੀਆਂ ਮੀਟਿੰਗਾਂ ਬੇਸਿੱਟਾ ਰਹਿਣ ਤੋਂ ਬਾਅਦ ਕਿਸਾਨ ਜਥੇਬੰਦੀਆਂ ਨੇ ਸੰਘਰਸ਼ ਨੂੰ ਹੋਰ ਤੇਜ਼ ਕਰ ਦਿੱਤਾ ਹੈ। Tractor ਮਾਰਚ ਕੱਢਣ ਦੇ ਲਈ ਕਿਸਾਨ ਜਥੇਬੰਦੀਆਂ ਨੇ ਚਾਰ ਥਾਵਾਂ ਨਿਰਧਾਰਤ ਕੀਤੀਆਂ ਸਨ, ਜਿਨ੍ਹਾਂ ਵਿੱਚੋਂ ਪਹਿਲੀ ਸਿੰਘੂ ਬਾਰਡਰ ਤੋਂ ਮਾਰਚ ਕੱਢਿਆ ਗਿਆ, ਜੋ ਟਿਕਰੀ ਸਰਹੱਦ ਵੱਲ ਰਵਾਨਾ ਹੋਇਆ। ਇਸੇ ਤਰ੍ਹਾਂ ਦੂਸਰੇ ਜਥੇ ਨੇ ਟਿਕਰੀ ਬਾਰਡਰ ਤੋਂ ਕੁੰਡਲੀ ਵੱਲ ਨੂੰ ਚਾਲੇ ਪਾਏ ਨੇ। ਦੂਸਰੇ ਜਥੇ ਦਾ ਐਂਟਰੀ ਪੁਆਇੰਟ ਸਾਂਪਲਾ ਬਣਾਇਆ ਗਿਆ ਸੀ। ਪਹਿਲਾ ਅਤੇ ਦੂਸਰਾ ਜਥਾ ਸਾਂਪਲਾ ਅਤੇ ਕੁੰਡਲੀ ਬਾਰਡਰ ਦੇ ਸੈਂਟਰ ਵਿੱਚ ਆ ਕੇ ਵਾਪਸ ਆਪਣੇ ਸ਼ੁਰੂਆਤੀ ਥਾਂ ਤੇ ਪਹੁੰਚਿਆ। ਤੀਸਰਾ ਜਥਾ ਗਾਜ਼ੀਪੁਰ ਤੋਂ ਪਲਵਲ ਵੱਲ ਨੂੰ ਰਵਾਨਾ ਕੀਤਾ ਗਿਆ, ਜਿਸ ਦਾ ਐਂਟਰੀ ਪੁਆਇੰਟ ਦਸਨਾ ਵਿੱਚ ਬਣਾਇਆ ਗਿਆ ਸੀ। ਇਸੇ ਤਰ੍ਹਾਂ ਚੌਥਾ ਅਤੇ ਆਖਰੀ ਜਥਾ ਰਿਵਾਲਸਰ ਤੋਂ ਪਲਵਲ ਨੂੰ ਭੇਜਿਆ ਗਿਆ ਅਤੇ ਦੋਨੋਂ ਜਥੇ ਪਲਵਲ ਤੋਂ ਵਾਪਸ ਆਪਣੀ ਥਾਂ ਤੇ ਪਹੁੰਚੇ। ਇਸ Tractor ਮਾਰਚ ਨੂੰ ਕਿਸਾਨਾਂ ਨੇ ਸਿਰਫ ਟ੍ਰੇਲਰ ਦੱਸਿਆ।
ਇਹ ਕਹਿਣਾ ਚਾਹੁੰਦੇ ਆ ਵੀ ਇਹਦਾ ਟ੍ਰੇਲਰ ਦਿਖਾਇਆ ਹਲੇ, ਬਾਕੀ ਛੱਬੀ ਤਰੀਕ ਨੂੰ ਅਸੀਂ ਦਿਖਾਵਾਂਗੇ। ਵੱਧ ਤੋਂ ਵੱਧ ਇਕੱਠ, ਬਹੁਤ ਜ਼ਿਆਦਾ ਇਕੱਠ ਹੋ ਸਕਦਾ ਛੱਬੀ ਤਰੀਕ ਨੂੰ। ਅਸੀਂ ਕਹਿੰਦੇ ਆ ਵੀ ਕੱਲ ਦੀ ਅੱਠ ਤਰੀਕ ਦੀ ਮੀਟਿੰਗ 'ਚ ਜਿਹੜੇ ਕਾਨੂੰਨ ਨੇ ਉਹ ਵਾਪਸ ਲੈ ਜਾਣ।
ਤੇ ਕਿਸਾਨਾਂ ਨੂੰ ਕੁਝ ਕਹਿਣਾ ਚਾਹੁੰਦੇ ਹੋ ਅੱਜ ਦੇ Tractor ਮਾਰਚ ਤੋਂ ਬਾਅਦ ਕਿ ਜੋਸ਼ ਜਿਹੜਾ ਹੈਗਾ ਉਹ ਬਰਕਰਾਰ ਹੈਗਾ ਉਹਨਾਂ ਦਾ?
ਨਹੀਂ, ਵਾਧੂ ਬਰਕਰਾਰ ਆ ਜੀ। ਛੱਬੀ ਤਰੀਕ ਤੇ ਬੈਠੇ ਆ ਅਸੀਂ, ਜਿੰਨਾ ਟਾਈਮ ਲੱਗੇਗਾ, ਛੇ ਮਹੀਨੇ ਲੱਗਣ, ਸਾਲ ਬੈਠੇ ਆ, ਇੱਥੇ ਹੀ ਬੈਠਾਂਗੇ, ਡਟੇ ਰਵਾਂਗੇ ਜੀ। ਕੱਪੜੇ, ਬਿਸਤਰੇ ਸਾਰਾ ਕੁਝ ਸਾਡੇ ਨਾਲ ਨੇ।
ਤੇ ਤੁਹਾਡੀ ਘਰੇ ਗੱਲ ਹੁੰਦੀ ਹੈ? ਤੁਸੀਂ ਤੁਹਾਨੂੰ ਤਰਤਾਲੀ ਦਿਨ ਇੱਥੇ ਹੋ ਗਏ ਨੇ ਧਰਨੇ ਦੇ ਵਿੱਚ, ਕੀ ਕਹਿੰਦੇ ਨੇ ਘਰ ਵਾਲੇ?
ਉਹ ਕਹਿੰਦੇ ਬੈਠੇ ਰਹੋ ਜੀ, ਜਿੰਨਾ ਟਾਈਮ ਖਤਮ ਨਹੀਂ ਹੁੰਦੇ ਕਾਨੂੰਨ, ਵਾਪਸ ਕਰਾ ਕੇ ਵਾਪਸ ਆਇਓ।
ਇਹ ਤਸਵੀਰਾਂ ਛਤੇਰਾ ਟੋਲ ਪਲਾਜ਼ਾ ਦੀਆਂ ਨੇ। ਇੱਥੇ ਵੀ ਵੱਡੀ ਗਿਣਤੀ 'ਚ ਇਕੱਠ ਦੇਖਣ ਨੂੰ ਮਿਲਿਆ।
ਇਸ ਵਕਤ ਅਸੀਂ ਖੜੇ ਨੇ ਟੋਲ ਪਲਾਜ਼ਾ ਤੇ, ਜਿਹੜਾ ਸਿੰਘੂ ਬਾਰਡਰ ਤੋਂ ਟਿਕਰੀ ਬਾਰਡਰ ਤੋਂ ਜਾਂਦਾ ਹੈ ਰੋਡ, ਉਸ ਤੇ ਖੜੇ ਨੇ। ਤੁਹਾਨੂੰ ਦਿਖਾ ਰਹੇ ਨੇ ਹਜ਼ਾਰਾਂ Tractor ਜਿਹੜੇ ਨੇ ਇੱਥੇ ਖੜੇ ਨੇ, ਜਿਹੜੇ ਵਾਪਸ ਆ ਰਹੇ ਨੇ ਟਿਕਰੀ ਬਾਰਡਰ ਦੀ ਸਾਈਡ ਤੋਂ। Tractor ਮਾਰਚ ਜਿਹੜਾ ਸੀਗਾ ਅੱਜ ਕਿਸਾਨ ਜਥੇਬੰਦੀਆਂ ਵੱਲੋਂ ਜਿਹੜਾ ਸੀਗਾ ਅਨਾਉਂਸ ਕੀਤਾ ਗਿਆ ਸੀਗਾ, ਇਹ ਅਨਾਉਂਸ ਕੀਤਾ ਸੀਗਾ ਜਥੇਬੰਦੀਆਂ ਨੇ ਕਿ ਇਹ Tractor ਮਾਰਚ ਜਿਹੜਾ ਹੈ ਸੱਤ ਤਰੀਕ ਦਾ ਅੱਜ ਇਹ ਰਿਹਰਸਲ ਹੈ। ਛੱਬੀ ਤਰੀਕ ਨੂੰ ਜਿਹੜਾ Tractor ਮਾਰਚ ਉਹਨਾਂ ਨੇ ਅਨਾਉਂਸ ਕੀਤਾ ਹੈ, ਜਿਹੜੀਆਂ ਉਹਨਾਂ ਦੀਆਂ ਮੰਗਾਂ ਹੈਗੀਆਂ, ਤਿੰਨ ਖੇਤੀ ਕਾਨੂੰਨ ਰੱਦ ਕੀਤੇ ਜਾਣ ਤੇ ਐਮਐਸਪੀ ਨੂੰ ਜਿਹੜਾ ਹੈ ਉਹ ਲੀਗਲ ਰਾਈਟ ਜਿਹੜਾ ਹੈ ਉਹ ਬਣਾਇਆ ਜਾਏ। ਤੇ ਅੱਜ ਸੱਤ ਤਰੀਕ ਨੂੰ ਇੱਕ Tractor March ਜਿਹੜਾ ਹੈ, ਤੁਸੀਂ ਦੇਖ ਰਹੇ ਹੋ ਹਜ਼ਾਰਾਂ Tractor ਜਿਹੜੇ ਨੇ ਇਸ ਦੇ ਵਿੱਚ ਸਿੰਘੂ ਬਾਰਡਰ ਤੋਂ ਜਿਹੜੇ ਚੱਲੇ ਸੀਗੇ, ਸਿੰਘੂ ਬਾਰਡਰ ਤੋਂ ਟਿੱਕਰੀ ਬਾਰਡਰ ਦੀ ਸਾਈਡ ਜਿਹੜਾ ਨੇ ਇਹ ਮਾਰਚ ਕੀਤਾ ਸੀਗਾ ਇਹਨਾਂ ਨੇ। ਟਿੱਕਰੀ ਬਾਰਡਰ ਤੋਂ ਫਿਰ ਇਹ ਵਾਪਸ ਆ ਰਹੇ ਨੇ, ਜਿੱਥੇ ਟਿੱਕਰੀ ਬਾਰਡਰ ਤੋਂ ਜਿਹੜੇ ਕਿਸਾਨ ਸੀਗੇ ਉਹ ਚੱਲੇ ਸੀਗੇ, ਇਹ ਵਿੱਚ ਜਿਹੜਾ ਨੇ ਇਹ ਮਿਲ ਗਏ ਸੀਗੇ ਤੇ ਵਾਪਿਸ ਜਿਹੜਾ ਨੇ ਕਿਸਾਨ ਇਹ ਜਾ ਰਹੇ ਨੇ ਹੁਣ ਸਿੰਘੂ ਬਾਰਡਰ ਦੀ ਸਾਈਡ ਨੂੰ। ਦੇਖ ਸਕਦੇ ਹੋ ਤੁਸੀਂ ਕਿ ਤਿਰੰਗੇ ਝੰਡੇ ਤੇ ਕਿਸਾਨ ਜਥੇਬੰਦੀਆਂ ਦੇ ਝੰਡੇ ਲਾ ਕੇ Tractor ਜਿਹੜਾ ਨੇ, ਸੈਂਕੜੋਂ Tractor ਜਿਹੜਾ ਨੇ ਇੱਥੇ ਜਿਹੜਾ ਨੇ ਵਾਪਸ ਜਾ ਰਹੇ ਨੇ ਸਿੰਘੂ ਬਾਰਡਰ ਦੀ ਸਾਈਡ ਨੂੰ। ਦੱਸ ਦਈਏ ਕਿ ਕਿਸਾਨ ਜਥੇਬੰਦੀਆਂ ਤੇ ਸਰਕਾਰ ਦੀ ਜਿਹੜੀ ਹੈਗੀ ਮੰਤਰੀਆਂ ਦੀ ਇੱਕ ਅਹਿਮ ਮੀਟਿੰਗ ਜਿਹੜੀ ਹੈ ਕੱਲ ਅੱਠ ਦਸੰਬਰ ਨੂੰ ਸ਼ਡਿਊਲਡ ਹੈਗੀ।
ਹਜ਼ਾਰਾਂ ਦੀ ਗਿਣਤੀ 'ਚ ਤਾਂ ਪਹਿਲਾਂ ਹੀ ਦਿੱਲੀ ਦੀਆਂ ਸਰਹੱਦਾਂ ਤੇ Tractor ਟਰਾਲੀਆਂ ਮੌਜੂਦ ਸਨ, ਪਰ ਇਸ ਦੌਰਾਨ ਪੰਜਾਬ ਅਤੇ ਹਰਿਆਣਾ ਤੋਂ ਵੱਡੀ ਗਿਣਤੀ 'ਚ ਕਿਸਾਨ Tractor ਲੈ ਕੇ ਪਹੁੰਚੇ ਤਾਂ ਜੋ ਇਹ ਮਾਰਚ ਨੂੰ ਸਫਲ ਬਣਾਇਆ ਜਾ ਸਕੇ।
ਹਾਂਜੀ, ਇਹ ਸਿੰਘੂ ਬਾਰਡਰ ਤੋਂ ਚੱਲ ਕੇ ਜੀ ਟਿੱਕਰੀ ਬਾਰਡਰ ਤੱਕ ਗਏ ਸੀਗੇ ਜੀ, ਤੇ ਜਿਹੜੇ ਉਹ ਸੀਗੇ ਉਹ ਵੀ ਇੱਧਰ ਆਏ ਸੀਗੇ, ਹੋਰ ਵੱਖ-ਵੱਖ ਥਾਵਾਂ ਤੇ ਗਏ ਸੀਗੇ ਜੀ। ਮਤਲਬ ਕਿ ਨਾ ਇਹ ਜਿੰਨੇ ਵੀ Tractor ਆਏ ਨੇ, ਜੋ Tractor ਉਹਦੇ ਪਹਿਲਾਂ ਦੇ ਖੜੇ ਨੇ ਛੱਬੀ ਤਰੀਕ ਦੇ, ਛੱਬੀ ਨਵੰਬਰ ਦੇ, ਉਹ ਤਾਂ ਉਵੇਂ ਹੀ ਖੜੇ ਨੇ। ਇਹ ਵੱਖਰੇ Tractor ਆਏ ਨੇ ਸਾਰੇ ਜੀ, ਇਹ ਵੱਖਰੇ ਸਾਰੇ ਲੋਕ ਅੱਡ ਅੱਡ ਆਏ ਨੇ। ਮਤਲਬ ਕਿ ਪੰਜਾਬ ਤੋਂ ਜਿਹੜੇ ਪਹਿਲਾਂ ਆਏ ਨੇ ਉਹਨਾਂ 'ਚੋਂ ਇਹਨਾਂ ਦੇ ਵਿੱਚ ਕੋਈ ਕੋਈ ਬਹੁਤ ਘੱਟ ਨੇ, ਜਾਣੀ ਬਾਕੀ ਤਾਂ ਸਾਰੇ ਪੰਜਾਬ ਤੋਂ ਦੁਬਾਰਾ ਆਏ ਨੇ ਇਹ।
ਇਹ ਸਾਰੇ Tractor ਜਿਹੜਾ ਨੇ ਇਹ ਰਾਤ ਨੂੰ ਪਹੁੰਚੇ ਨੇ ਇੱਥੇ ਫਿਰ, ਕਿਉਂਕਿ ਸਿੰਘੂ ਬਾਰਡਰ ਤੇ ਤੁਸੀਂ ਕਹਿ ਰਹੇ ਹੋ Tractor ਐਜ਼ it is ਖੜੇ ਨੇ।
ਹਾਂਜੀ ਹਾਂਜੀ, ਰਾਤ ਨੂੰ ਕੱਲ ਕੱਲ ਸਵੇਰ ਦੇ ਚੱਲੇ ਹੋਏ ਨੇ, ਕੁਛ ਇੱਕ ਦੋ ਦਿਨ ਪਹਿਲਾਂ ਚੱਲ ਪਏ, ਯਾਨੀ ਇੱਕ ਇੱਕ ਦਿਨ 'ਚ ਜਾਂ ਦੋ ਦਿਨ ਦੇ ਵਿੱਚ ਵਿੱਚ ਆਏ ਨੇ ਇਹ, ਕੁਛ ਰਾਤ ਆਏ ਨੇ ਜੀ।
ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ, ਕੇਂਦਰ ਸਰਕਾਰ ਨੂੰ, ਜਿਹੜੇ ਤੁਹਾਡੀਆਂ ਮੇਨ ਮੰਗਾਂ ਨੇ? ਸਰਕਾਰ ਜਿਹੜਾ ਹੈ ਅੜੀ ਹੋਈ ਹੈ ਕਿ ਅਸੀਂ ਸੰਸ਼ੋਧਨ ਕਰਾਂਗੇ। ਕਿਸਾਨ ਜਿਹੜਾ ਮੰਗ ਕਰ ਰਹੇ ਨੇ ਕਿ ਤਿੰਨੋਂ ਕਾਨੂੰਨ ਰੱਦ ਹੋਣੇ ਚਾਹੀਦੇ ਸਿਰੇ ਤੋਂ ਤੇ ਐਮਐਸਪੀ ਵਾਲੇ ਇਸ਼ੂ ਤੇ। ਅੱਜ ਦੇ ਇਸ Tractor March ਤੋਂ ਬਾਅਦ ਕੀ ਕਹਿਣਾ ਚਾਹੋਗੇ ਸਰਕਾਰ ਨੂੰ?
ਅਸੀਂ ਤਾਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਹੁਣ ਤੱਕ ਜੋ ਵੀ ਪ੍ਰਦਰਸ਼ਨ ਕੀਤਾ ਸ਼ਾਂਤਮਈ ਚੱਲ ਰਿਹਾ, ਜਿੰਨੀ ਸਾਡੇ ਯੂਨੀਅਨਾਂ ਨੇ ਜੋ ਵੀ ਹੈ ਮੂਹਰੇ ਹੋ ਕੇ ਕਰ ਰਹੇ ਨੇ, ਉਹ ਇੰਨਾ ਸ਼ਾਂਤਮਈ ਹੋ ਰਿਹਾ ਸੀ, ਕੋਈ ਹੁੱਲੜਬਾਜ਼ੀ ਨਹੀਂ ਕੀਤੀ ਹੈਗੀ ਵੀ ਅਸੀਂ ਇੰਨਾ ਮਤਲਬ ਦੇਸ਼ ਸਾਨੂੰ ਸਾਨੂੰ ਗਲਤ ਰੰਗ ਦਿੱਤੀ ਜਾ ਰਹੀ ਵੀ ਖਾਲਿਸਤਾਨੀ ਨੇ, ਅੱਤਵਾਦੀ ਨੇ, ਜੀ ਵੱਖਵਾਦੀ ਨੇ। ਅਸੀਂ ਸਰਕਾਰ ਨੂੰ ਇੰਨਾ ਦੇਖੋ ਤੁਸੀਂ ਜਿੰਨੇ ਵੀ ਝੰਡੇ ਲੱਗੇ ਹੋਏ ਨਾਲ ਤਿਰੰਗੇ ਝੰਡੇ ਨਾਲ ਲੈ ਕੇ ਅਸੀਂ ਅਸੀਂ ਵੀ ਦੇਸ਼ ਭਗਤ ਹਾਂ।
ਪ੍ਰਦਰਸ਼ਨ ਦਾ ਅਨੋਖਾ ਢੰਗ ਕਿਸਾਨਾਂ ਵੱਲੋਂ ਤਿੰਨ ਖੇਤੀ ਕਾਨੂੰਨ ਦੇ ਖਿਲਾਫ ਰੋਸ ਪ੍ਰਦਰਸ਼ਨ ਅਤੇ ਐਮਐਸਪੀ ਨੂੰ ਦੇਸ਼ ਵਿੱਚ ਕਾਨੂੰਨ ਬਣਾਉਣ ਦੇ ਲਈ ਕੱਢਿਆ ਗਿਆ। ਇਸ ਨੂੰ ਲੈ ਕੇ ਵੀ ਕੇਂਦਰ ਸਰਕਾਰ ਤੱਕ ਆਵਾਜ਼ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਗਈ। ਇਸ ਲਈ ਇਹ Tractor ਰੈਲੀ ਕੱਢੀ ਗਈ ਹੈ। Tractor ਹੀ ਕਿਸਾਨਾਂ ਦਾ ਅਜਿਹਾ ਸਾਥੀ ਹੈ ਜਿਸ ਦੀ ਮਦਦ ਅਤੇ ਆਪਣੇ ਹੁਨਰ ਦੇ ਨਾਲ ਕਿਸਾਨ ਮਿੱਟੀ ਵਿੱਚ ਫਸਲ ਉਗਾ ਕੇ ਦੇਸ਼ ਦਾ ਢਿੱਡ ਭਰਦਾ ਹੈ। ਪਰ ਦੇਸ਼ ਅੰਦਰ ਕਿਸਾਨਾਂ ਦੇ ਹਾਲਾਤ ਕੀ ਨੇ, ਤਸਵੀਰਾਂ ਬਿਆਨ ਕਰ ਰਹੀਆਂ ਹੈ। Tractor ਦੀ ਦੁਨੀਆ 'ਚ ਜਿਹੜੀ ਵੀ ਕੰਪਨੀ ਨੇ ਪੈਰ ਰੱਖਿਆ, ਲੱਖਾਂ ਕਰੋੜਾਂ ਤੋਂ ਵੱਧ ਨੈਟਵਰਕ ਬਣਾਇਆ ਅਤੇ ਨੈਟਵਰਕ ਕਾਇਮ ਕਰਨ ਦੇ ਵਿੱਚ ਜ਼ਿਆਦਾ ਸਮਾਂ ਵੀ ਨਹੀਂ ਲੱਗਿਆ, ਕਿਉਂਕਿ ਦੁਨੀਆ ਭਰ ਦੇ ਅਜਿਹੇ ਦੇਸ਼ਾਂ ਦੀ ਲਿਸਟ ਵਿੱਚ ਭਾਰਤ ਟੌਪ ਤੇ ਹੈ ਜਿਹੜੇ ਦੇਸ਼ਾਂ ਦੇ ਵਿੱਚ ਸਭ ਤੋਂ ਵੱਧ Tractor ਵਿਕਦੇ ਨੇ।
ਹਰ ਸਾਲ ਤਕਰੀਬਨ ਅੱਠ ਲੱਖ Tractor ਭਾਰਤ ਵਿੱਚ ਵੇਚੇ ਜਾਂਦੇ ਹੈ। ਹੁਣ ਸਵਾਲ Tractor ਖਰੀਦ ਜਾਂ ਵੇਚਣ ਦਾ ਨਹੀਂ ਹੈ, ਇਹ ਸਵਾਲ ਹੈ ਅੱਜ ਕਿਸਾਨ ਖੇਤੀ ਕਰਨ ਲਈ, ਆਪਣੀਆਂ ਜ਼ਮੀਨਾਂ ਦੇ ਹੱਕ ਲੈਣ ਦੇ ਲਈ ਕੇਂਦਰ ਸਰਕਾਰ ਖਿਲਾਫ ਦਿੱਲੀ 'ਚ ਡਟੇ ਹੋਏ ਹੈ।